ਤੁਸੀਂ ਇੱਕ ਵਿਚਾਰ ਰੱਖੇ ਨੇ ਕਿ ਮੋਰਚਾ ਸੰਭਾਲਿਆ ਨਹੀਂ ਗਿਆ ਪ੍ਰਬੰਧਕਾਂ ਤੋਂ, ਮੋਰਚੇ ਦੇ ਵਿੱਚ ਆਉਂਦੇ ਸਾਰ ਹੀ ਖਲਾਰਾ ਪੈ ਗਿਆ, ਕਾਫੀ ਆਗੂਆਂ ਦਾ ਵਿਰੋਧ ਹੋ ਗਿਆ, ਤਾਂ ਉਸ ਤੋਂ ਬਾਅਦ ਜਾ ਕੇ ਜਿਹੜੀ ਇਹ ਮੁਸ਼ਕਲ ਆਈ ਹੈ, ਤਾਂ ਕਰਕੇ ਹੁਣ ਵੱਡੇ ਇਕੱਠ ਕਰਨੇ ਪਏ।
ਉਹਨਾਂ ਨੇ ਹੁਣ ਕਿਹਾ ਕਿ ਅੱਗੇ ਤੋਂ ਇਸ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਊਗਾ।
ਹੂੰ ਉਹਦੇ ਮੁਤਾਬਕ ਕਿਹੜੀ ਰਣਨੀਤੀ ਠੀਕ ਰਹੂਗੀ ਕਿ ਹਾਂ ਬੰਦੀ ਸਿੰਘ ਬਾਹਰ ਆਣ, ਕਿਉਂਕਿ ਬਹੁਤ ਵਾਰ ਇਸ ਤਰੀਕੇ ਦੇ ਮਾਰਚ ਵੀ ਚੱਲੇ।
ਇਹ ਰਣਨੀਤੀ ਜਿਹੜੀ ਹੈ ਨਾ, ਕੌਮੀ ਇਨਸਾਫ ਮੋਰਚੇ ਨੇ ਬਣਾਉਣੀ ਹੈ।
ਹੂੰ ਹਾਂਜੀ।
ਅਸੀਂ ਆਪੋ ਆਪਣੇ ਇੱਥੇ ਰਣਨੀਤੀਆਂ ਨਹੀਂ ਰੱਖ ਸਕਦੇ, ਅਸੀਂ ਸੁਝਾਅ ਦਿੱਤੇ ਆ।
ਹੂੰ ਜਥੇਦਾਰ ਵੀ ਰਹਿ ਚੁੱਕੇ ਹੋ, ਪਰ ਜਥੇਦਾਰ ਦਾ ਕਿੰਨਾ ਕੁ ਰੋਲ ਲੱਗਦਾ ਕਿ ਵੱਡੇ ਇਕੱਠ ਵਾਸਤੇ ਜਾਂ ਸਰਬੱਤ ਖਾਲਸੇ ਦੀ ਗੱਲ ਹੋਈ ਹੈ ਉਸ ਨੂੰ ਬੁਲਾਉਣ ਵਾਸਤੇ ਤਾਂ?
ਜਿੰਨੇ ਵੀ ਸੁਝਾਅ ਆਏ ਨੇ, ਇੱਕ ਸੁਝਾਅ ਨਹੀਂ ਆਇਆ, ਸੈਂਕੜੇ ਸੁਝਾਅ ਆਏ ਆ।
ਹੂੰ
ਉਹ ਉਹਨਾਂ ਦਾ ਨਿਰੀਖਣ ਕਰਨਗੇ, ਸਾਰਾ ਉੱਤੇ ਬੈਠਣਗੇ ਵਿਚਾਰਾਂ।
ਹੂੰ ਜਿਹੜਾ ਸੱਤ ਜਨਵਰੀ ਨੂੰ ਇਕੱਠ ਬੁਲਾਇਆ ਜਾ ਰਿਹਾ, ਉਹਦਾ ਦਬਾਅ ਲੱਗਦਾ ਸਰਕਾਰ ਦੇ ਉੱਤੇ ਪਏਗਾ?
ਉਹ ਤਾਂ ਹੁਣ ਇਕੱਠ ਦੱਸੇਗਾ ਨਾ, ਸਰਕਾਰਾਂ ਦਬਾਅ ਮੰਨਦੀਆਂ ਨਹੀਂ ਮੰਨਦੀਆਂ, ਕਿੰਨੀਆਂ ਕੰਨੀਆਂ ਬੋਲੀਆਂ, ਇਹ ਤਾਂ ਹੁਣ ਤੱਕ ਹੋਣਾ ਚਾਹੀਦਾ ਸੀ, ਦੋ ਸਾਲ ਹੋ ਗਏ।
ਹੂੰ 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 ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਦੇ ਉੱਤੇ ਭਾਈ ਜਸਵੀਰ ਸਿੰਘ ਰੋਡੇ ਸਾਡੇ ਨਾਲ ਨੇ। ਬਾਬਾ ਜੀ, ਕਿਵੇਂ ਦੇਖਦੇ ਹੋ ਕਿ ਪਹਿਲਾਂ ਹੀ ਮੀਟਿੰਗਾਂ ਤੁਸੀਂ ਪਹੁੰਚਦੇ ਰਹੇ ਹੋ, ਅੱਜ ਇੱਕ ਵੱਡਾ ਇਕੱਠ ਹੋਇਆ ਸਭ ਜਥੇਬੰਦੀਆਂ ਦੀ, ਤਾਂ ਅਗਲਾ ਪ੍ਰੋਗਰਾਮ ਲਿਖਿਆ ਜਾਏ?
ਅੱਜ ਬਹੁਤ ਸੋਹਣੇ ਸੁਝਾਅ ਵੱਖ-ਵੱਖ ਜਥੇਬੰਦੀਆਂ ਦੇ ਪ੍ਰਧਾਨਾਂ ਨੇ, ਨੁਮਾਇੰਦਿਆਂ ਨੇ, ਅਹੁਦੇਦਾਰਾਂ ਨੇ ਦਿੱਤੇ ਆ, ਤੇ ਜੋ ਵੀ ਫੈਸਲਾ ਲਵੇਗੀ ਕੌਮੀ ਇਨਸਾਫ ਮੋਰਚੇ ਦੀ ਕਮੇਟੀ, ਉਹ ਸੰਗਤਾਂ ਦੇ ਸਾਹਮਣੇ ਰੱਖੇ ਜਾਣਗੇ, ਉਹ ਅਸੀਂ ਪੂਰਾ ਪੂਰਾ ਸਹਿਯੋਗ ਦੇਵਾਂਗੇ।
ਹਾਂਜੀ ਹਾਂਜੀ। ਹੂੰ ਤੁਸੀਂ ਇੱਕ ਵਿਚਾਰ ਰੱਖੇ ਨੇ ਕਿ ਮੋਰਚਾ ਸੰਭਾਲਿਆ ਨਹੀਂ ਗਿਆ ਪ੍ਰਬੰਧਕਾਂ ਤੋਂ, ਮੋਰਚੇ ਦੇ ਵਿੱਚ ਆਉਂਦੇ ਸਾਰ ਹੀ ਖਲਾਰਾ ਪੈ ਗਿਆ, ਕਾਫੀ ਆਗੂਆਂ ਦਾ ਵਿਰੋਧ ਹੋ ਗਿਆ, ਤਾਂ ਉਸ ਤੋਂ ਬਾਅਦ ਜਾ ਕੇ ਜਿਹੜੀ ਇਹ ਮੁਸ਼ਕਲ ਆਈ ਹੈ, ਤਾਂ ਕਰਕੇ ਹੁਣ ਵੱਡੇ ਇਕੱਠ ਕਰਨੇ ਪਏ।
ਉਹ ਉਹਦੇ ਬਾਰੇ ਉਹਨਾਂ ਨੇ ਹੁਣ ਕਿਹਾ ਕਿ ਅੱਗੇ ਤੋਂ ਇਸ ਇਹਨਾਂ ਗੱਲਾਂ ਦਾ ਖਿਆਲ ਰੱਖਿਆ ਜਾਊਗਾ।
ਹੂੰ
ਇਹਦੇ ਵਾਸਤੇ ਬਕਾਇਦਾ ਕਮੇਟੀ ਬਣਾਈ ਜਾ ਬਣਾਈ ਜਾਊਗੀ ਜਿਹੜੀ ਇਹਨਾਂ ਗੱਲਾਂ ਦਾ ਸਹਿਯੋਗ ਸਹਿਯੋਗ ਦੇਊਗੀ, ਸਤਿਕਾਰ ਕਰੂਗੀ ਤੇ ਸੁਧਾਰ ਕਰੂਗੀ।
ਹੂੰ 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 ਤੁਹਾਡੇ ਮੁਤਾਬਕ ਕਿਹੜੀ ਰਣਨੀਤੀ ਠੀਕ ਰਹੂਗੀ ਕਿ ਹਾਂ ਬੰਦੀ ਸਿੰਘ ਬਾਹਰ ਆਣ, ਕਿਉਂਕਿ ਬਹੁਤ ਵਾਰ ਇਸ ਤਰੀਕੇ ਦੇ ਮਾਰਚ ਵੀ ਚੱਲੇ।
ਇਹ ਰਣਨੀਤੀ ਜਿਹੜੀ ਹੈ ਨਾ, ਕੌਮੀ ਇਨਸਾਫ ਮੋਰਚੇ ਨੇ ਬਣਾਉਣੀ ਹੈ।
ਹੂੰ ਹਾਂਜੀ।
ਅਸੀਂ ਆਪੋ ਆਪਣੇ ਇੱਥੇ ਰਣਨੀਤੀਆਂ ਨਹੀਂ ਰੱਖ ਸਕਦੇ, ਅਸੀਂ ਸੁਝਾਅ ਦਿੱਤੇ ਆ।
ਹੂੰ
ਉਹ ਕਿੰਨਾ ਕੁ ਉਹਦੇ ਤੇ ਕਿਹੜੇ ਸੁਝਾਅ ਨੂੰ ਚੰਗਾ ਸਮਝਦੇ ਆ, ਉਹਦੇ ਤੇ ਉਹ ਪਹਿਰਾ ਦੇਣਗੇ, ਜਿਵੇਂ ਉਹ ਦੇਣਗੇ ਅਸੀਂ ਉਹਨਾਂ ਨੂੰ ਸਹਿਯੋਗ ਦੇਵਾਂਗੇ।
ਹੂੰ ਤੁਸੀਂ ਜਥੇਦਾਰ ਵੀ ਰਹਿ ਚੁੱਕੇ ਹੋ, ਪਰ ਜਥੇਦਾਰ ਦਾ ਕਿੰਨਾ ਕੁ ਰੋਲ ਲੱਗਦਾ ਕਿ ਵੱਡੇ ਇਕੱਠ ਵਾਸਤੇ ਜਾਂ ਸਰਬੱਤ ਖਾਲਸੇ ਦੀ ਗੱਲ ਹੋਈ ਹੈ ਉਸ ਨੂੰ ਬੁਲਾਉਣ ਵਾਸਤੇ, ਤਾਂ ਜਥੇਦਾਰ ਦਾ ਕਿੰਨਾ ਕੁ, ਜਿਸ ਤਰੀਕੇ ਨਾਲ ਸਿੱਖ ਕੌਮ ਉਹਨਾਂ ਦਾ ਕਹਿਣਾ ਮੰਨਦੀ ਹੈ, ਤਾਂ ਕਿੰਨਾ ਕੁ ਰੋਲ ਹੋਣਾ ਚਾਹੀਦਾ ਉਹਨਾਂ ਦਾ?
ਨਹੀਂ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਜਿੰਨੇ ਵੀ ਸੁਝਾਅ ਆਏ ਨੇ, ਇੱਕ ਸੁਝਾਅ ਨਹੀਂ ਆਇਆ, ਸੈਂਕੜੇ ਸੁਝਾਅ ਆਏ ਆ।
ਹੂੰ
ਉਹ ਉਹਨਾਂ ਦਾ ਨਿਰੀਖਣ ਕਰਨਗੇ, ਸਾਰਾ ਉੱਤੇ ਬੈਠਣਗੇ, ਵਿਚਾਰਾਂ ਕਰਨਗੇ।
ਹੂੰ
ਇਸ ਕਰਕੇ ਮੈਂ ਅੱਜ ਕੋਈ ਵੱਖਰਾ ਸੁਝਾਅ ਦੇਵਾਂ, ਮੈਂ ਤਾਂ ਸੁਝਾਅ ਰੱਖਿਆ, ਜਿਹੜੇ ਮੇਰੇ ਸੁਝਾਅ ਸੀਗੇ ਉਹ ਜਿਵੇਂ ਵੀ ਉਹ ਫੈਸਲਾ ਠੀਕ ਸਮਝਣਗੇ, ਜੋ ਫੈਸਲਾ ਦੇਣਗੇ, ਕੌਮ ਨੂੰ ਅਗਵਾਈ ਦੇਣਗੇ, ਅਸੀਂ ਉਹਨਾਂ ਨੂੰ ਸਹਿਯੋਗ ਦੇਵਾਂਗੇ।
ਹੂੰ ਹੂੰ ਪੰਥਕ ਸਰਕਾਰਾਂ ਵੀ ਬਣੀਆਂ ਜੀ, ਉਸ ਸਮੇਂ ਕੋਈ ਬੰਦੀ ਸਿੰਘਾਂ ਦੀ ਗੱਲ ਨਹੀਂ ਹੋਈ, ਪਰ ਹੁਣ ਜਾ ਕੇ ਉਹ ਸਰਕਾਰਾਂ ਵੀ ਜਿਹੜੀਆਂ ਰਹਿ ਚੁੱਕੀਆਂ ਨੇ ਉਹ ਵੀ ਹੁਣ ਗੱਲ ਬੰਦੀ ਸਿੰਘਾਂ ਦੀ ਕਰ ਰਹੇ ਨੇ। ਪਿਛਲੇ ਤੁਸੀਂ ਰਾਜੋਆਣਾ ਸਾਹਿਬ ਦੇ ਭਰਾ ਦੇ ਭੋਗ ਤੇ ਵੀ ਜਾ ਕੇ ਆਏ ਹੋ, ਆਪਣੇ ਵਿਚਾਰ ਵੀ ਰੱਖੇ ਨੇ ਤੇ ਰਾਜੋਆਣਾ ਸਾਹਿਬ ਦੇ ਵੀ ਵਿਚਾਰ ਸੁਣੇ ਨੇ।
ਉਹ ਵੀ ਬੰਦੀ ਸਿੰਘਾਂ ਦੀ ਗੱਲ ਹੁੰਦੀ ਰਹੀ ਹੈ।
ਹੂੰ
ਰਾਜੋਆਣਾ ਨੇ ਇਹ ਨਹੀਂ ਕਿਹਾ ਕਿ ਜੋ ਉਦੋਂ ਸਰਕਾਰਾਂ ਨੇ ਜਿਹੜੇ ਕੰਮ ਕੀਤੇ ਉਹ ਬੜੇ ਚੰਗੇ ਕੀਤੇ ਆ।
ਹੂੰ
ਉਹਨਾਂ ਸਿਰਫ ਇਹ ਕਿਹਾ ਕਿ ਸ਼੍ਰੋਮਣੀ ਕਮੇਟੀ ਜੋ ਬੰਦੀ ਸਿੰਘਾਂ ਵਾਸਤੇ ਵਕੀਲ ਕਰ ਰਹੀ ਹੈ, ਹੋਰ ਕਰ ਰਹੀ ਹੈ, ਅਸੀਂ ਉਹ ਧੰਨਵਾਦ ਕਰਦੇ ਹਾਂ।
ਹੂੰ
ਉਦੋਂ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਹੁੰਦੀ ਰਹੀ, ਕੁਝ ਬੰਦੀ ਸਿੰਘ ਬਾਹਰਲੀਆਂ ਸਟੇਟਾਂ ਤੋਂ ਇੱਥੇ ਪਹੁੰਚੇ, ਪਰ ਜੋ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਸਕੀ ਅੱਜ ਤੱਕ।
ਹਾਂਜੀ। ਹੂੰ ਹੂੰ ਤੇ ਜਿਹੜਾ ਸੱਤ ਜਨਵਰੀ ਨੂੰ ਇਕੱਠ ਬੁਲਾਇਆ ਜਾ ਰਿਹਾ, ਉਹਦਾ ਦਬਾਅ ਲੱਗਦਾ ਸਰਕਾਰ ਦੇ ਉੱਤੇ ਪਏਗਾ?
ਉਹ ਤਾਂ ਹੁਣ ਇਕੱਠ ਦੱਸੇਗਾ ਨਾ, ਇਕੱਠ ਕਿੰਨਾ ਹੁੰਦਾ ਹੈ, ਇਕੱਠ ਕਿੰਨਾ ਪ੍ਰਬੰਧ ਹੁੰਦਾ ਹੈ, ਸਰਕਾਰਾਂ ਦਬਾਅ ਮੰਨਦੀਆਂ ਨਹੀਂ ਮੰਨਦੀਆਂ, ਕਿੰਨੀਆਂ ਕੰਨੀਆਂ ਬੋਲੀਆਂ, ਇਹ ਤਾਂ ਹੁਣ ਤੱਕ ਹੋਣਾ ਚਾਹੀਦਾ ਸੀ।
ਹੂੰ ਹੂੰ ਹੂੰ
ਦੋ ਸਾਲ ਹੋ ਗਏ, ਦੋ ਸਾਲ ਦੇ ਵਿੱਚ ਸਰਕਾਰਾਂ ਨੂੰ ਆ ਕੇ ਇੱਥੇ ਗੱਲ ਕਰਨੀ ਚਾਹੀਦੀ ਸੀ।
ਹੂੰ ਹੂੰ ਠੀਕ ਹੈ, ਬਿਲਕੁਲ।
ਸੋ ਇਸ ਵਾਸਤੇ।
ਤੁਸੀਂ ਦੇਖੋ ਕਿ ਇਹ ਸਨ ਭਾਈ ਜਸਵੀਰ ਸਿੰਘ ਰੋਡੇ, ਜਿਨ੍ਹਾਂ ਵੱਲੋਂ ਆਪਣੇ ਵਿਚਾਰ ਰੱਖੇ ਗਏ ਨੇ, ਤਾਂ ਬੰਦੀ ਸਿੰਘਾਂ ਦੇ ਰਿਹਾਈ ਮੋਰਚੇ ਤੇ ਪਹੁੰਚੇ ਨੇ। ਤਾਂ ਇਹਨਾਂ ਵੱਲੋਂ ਕਿਹਾ ਗਿਆ ਸੱਤ ਜਨਵਰੀ ਦਾ ਇਕੱਠ ਹੁਣ ਦੱਸੇਗਾ ਕਿ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਿੰਨਾ ਕੁ ਦਬਾਅ ਸਰਕਾਰਾਂ ਮੰਨਦੀਆਂ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਫਤਿਹ ਸਿੰਘ।